ਭਰੋਸੇ ਸਿਰੇ ਲਾਉਂਦੇ ਜੇ ਆ। ਅਲਰਟ ਰਿਹੋ, ਤਿਆਰ ਰਿਹੋ, ਐ ਕਾਇਮ ਹੋ ਕੇ ਰਿਹੋ। ਮੈਸੇਜ ਪੈਣੇ ਜੇ ਸਾਡੇ ਜ਼ਿਲ੍ਹੇ 'ਚ, ਤੇ ਮੈਸੇਜ ਤੁਸੀਂ ਪਾਉਣੇ ਜ਼ੋਨਾਂ 'ਚ, ਤੇ ਜ਼ੋਨਾਂ ਵਾਲਿਆਂ ਪਾਉਣੇ ਪਿੰਡਾਂ 'ਚ, ਤੇ ਫਿਰ ਉਹ ਮੈਸੇਜ ਤਿਆਰੀ ਜੇ।
ਸਾਹਿਬ ਦਾ, ਤਲਾ ਸਾਹਿਬ ਦਾ ਇੱਕੋ ਸੀਗਾ ਕਿ ਸਾਡੀ ਮੀਟਿੰਗ ਜਿਹੜੀ ਰਖਾਈ ਜਾਵੇ ਡੀਆਈ ਸਾਹਿਬ ਦੇ ਨਾਲ। ਤੇ ਜਿਹੜੀ ਮੀਟਿੰਗ ਆ, ਉਹ ਆਪਾਂ ਤੁਹਾਡੀ ਜਿਹੜੀ ਆ 15 ਤਰੀਕ ਜਿਹੜੀ ਆ ਡੀਆਈ ਸਾਹਿਬ ਦੇ ਰਖਾ ਦਿੱਤੀ ਹੈਗੀ। ਤੇ ਜਿਹੜਾ ਕੰਮ ਚੱਲਦਾ ਪਿਆ ਵਾ, ਪਿੱਛੇ ਚੱਲਦਾ ਪਿਆ ਵਾ, ਜਿਹੜਾ ਪੋਜੈਸ਼ਨ ਅਸੀਂ ਆਲਰੇਡੀ ਲਿਆ ਹੋਇਆ, ਉਹਦੇ ਵਿੱਚ ਕੋਈ ਜਿਹੜੀ ਰੁਕਾਵਟ ਨਾ ਪਾਈ ਜਾਵੇ। ਬਸ ਸਾਡੇ ਵੱਲੋਂ ਇਹੀ ਆ।
ਜਿਹੜਾ ਤੇ ਹੁਣ ਜਿੱਥੇ ਪੋਜੈਸ਼ਨ ਲਿਆ ਵਾ ਪਹਿਲਾਂ, ਉੱਥੇ ਰੁਕਾਵਟ ਨਹੀਂ, ਆਹ ਹੋਲਡ ਕੀਤਾ ਜਾਊ, ਇਹ ਆਪਣੀ ਗੱਲ।
ਕੋਈ ਗੱਲ ਨਹੀਂ, ਇਹ ਤਾਂ ਜਿੰਨੀ ਦੇਰ ਤੱਕ ਆ, ਦੇਖੋ ਜਿਹੜੇ ਪਿੱਛੇ ਚੱਲਦਾ ਪਿਆ ਵਾ, ਜਿਹੜਾ ਪਿੱਛੇ ਚੱਲਦਾ ਪਿਆ ਉਹਦੇ ਵਿੱਚ ਹੀ ਜਿਵੇਂ ਰਸਤੇ ਵਿੱਚ ਕੋਈ ਰੁਕਾਵਟ ਪਾਈ ਜਾਂਦੀ ਆ, ਜੇ ਇਹਨਾਂ ਨੇ ਕਿਹਾ, ਕਮਿਟਮੈਂਟ ਕੀਤੀ ਆ ਕਿ ਜਿਹੜੇ ਕੁਛ ਘਰ ਹੈਗੇ ਵੀ ਰੋਡ ਜਿਹੜੀ ਸਾਡੀ ਭੱਜਦੀ ਆ, ਉਹ ਰੋਡ ਵੀ ਕਹਿੰਦੇ ਪਏ ਅਸੀਂ ਬਣਾ ਕੇ ਦਵਾਂਗੇ ਤੁਹਾਨੂੰ, ਰੋਡ ਕੋਈ ਨਹੀਂ ਇਸ ਤਰ੍ਹਾਂ ਹੋਏਗੀ, ਤੇ ਉਹ ਉਸ ਕੰਮ ਵਿੱਚ ਕੋਈ ਰੁਕਾਵਟ ਨਾ ਤੁਹਾਡੇ ਵੱਲੋਂ ਪਾਈ ਜਾਵੇ।
ਉਹ ਚੱਲਣਾ ਜੀ।
ਇਹ ਹੋਲਡ ਰਹੂਗਾ।
ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ ਹੈਗੇ, ਉਹਦੇ ਬਾਰੇ ਉਹ ਜਿਹੜਾ ਉਹ ਕਰ ਰਿਹਾ, ਉਹਨਾਂ ਦੇ ਨਾਲ ਵੀ ਉਹ ਸਾਰਾ ਡਿਸਕਸ ਕਰਕੇ ਉਹ ਕਰਦੇ ਨੇ। ਤੇ ਮੀਟਿੰਗ ਤੋਂ ਬਾਅਦ ਬਾਕੀ ਜਿਹੜਾ ਡਿਸੀਜਨ ਲਿਆ ਜਾਊਗਾ, ਉਹਦੇ ਨਾਲ ਆਪਾਂ ਆਵਾਂਗੇ।
ਹਾਂ, ਠੀਕ ਹੈ ਮੈਡਮ ਜੀ, ਇਹ ਸ਼ਬਦ ਆਪਣੇ ਜਿਹੜੇ ਉਹਨੂੰ ਰਿਪੀਟ ਕਰ ਦਈਏ ਵੀ ਆਹ ਓਨਾ ਚਿਰ ਕੰਮ ਹੋਲਡ ਰਹੂਗਾ ਜਿੰਨਾ ਚਿਰ ਆਪਣੀ ਜਿਹੜੀ
ਦੇਖੋ, ਇਹ ਜਦੋਂ ਪਿੱਛੇ ਹੀ ਕੰਮ ਚੱਲਦਾ ਆਣਾ ਹਨਾ, ਇਹ ਤੇ ਇੱਕੇ ਦਮ ਤੇ ਹੋ ਹੀ ਨਹੀਂ ਜਾਣਾ ਸਾਰਾ ਕੰਮ।
ਜਿੱਥੇ ਲਏ ਆ, ਦੇਖੋ ਜੀ ਮੈਡਮ ਜੀ, ਜਿੱਥੇ ਕਬਜ਼ੇ ਲਏ
ਜਿੱਥੇ ਕਬਜ਼ੇ ਲਏ, ਉੱਥੇ ਕੰਮ ਹੋਊਗਾ ਸਟਾਰਟ।
ਔਰ ਨਵੇਂ ਕਬਜ਼ੇ ਜਿਹੜੇ ਆ ਤੇ ਇਹ ਕੰਮ ਜਿਹੜਾ ਇਹ ਹੋਲਡ ਰਹੂਗਾ, ਆਪਣੀ ਕਮਿਟਮੈਂਟ ਉੱਥੇ ਇਹ ਹੋਈ ਹੈ, ਇਹ ਬੋਲਣਾ।
ਇਹ ਕੰਮ, ਤਲਾ ਸਾਹਿਬ, ਅਜੇ ਤਾਂ ਇੱਕ ਫਿਲਹਾਲ ਤਾਂ ਆਪਾਂ ਅਜੇ ਰੁਕਿਆ ਹੀ ਆ ਕੰਮ ਆਪਣਾ ਇਹ ਵਾਲਾ। ਆਪਾਂ ਜਿਹੜਾ ਪਿੱਛੇ ਕੰਮ ਚੱਲਦਾ ਆਉਂਦਾ, ਆਪਾਂ ਉਹਦੇ ਚ ਕਰਾਂਗੇ ਕਵਰ।
ਉਹ ਕੰਮ ਚੱਲੇ, ਜਿੱਥੇ ਇਹਨਾਂ ਕਬਜ਼ੇ ਲਏ ਆ ਜਾਂ ਜਿਨ੍ਹਾਂ ਪੇਮੈਂਟ ਚੁੱਕੀ ਆ, ਉਹ ਚੱਲੇ। ਆਹ ਕੰਮ ਹੋਲਡ ਮੀਟਿੰਗ ਤੱਕ ਕੀਤਾ ਜਾਵੇ। ਆਪਣੀ ਗੱਲ ਇਹ ਹੋਈ ਆ, ਮੈਂ ਪਹਿਲਾਂ ਵੀ ਉੱਥੇ ਕਹੀ ਗੱਲ।
ਉਹੀ ਆ, ਮੀਟਿੰਗ 15 ਤਰੀਕ ਰਖਾਈ ਗਈ ਆ, ਤੁਹਾਡੀ ਮੀਟਿੰਗ ਰਖਾਈ ਗਈ, ਉਸ ਤੋਂ ਬਾਅਦ ਜਿਹੜਾ ਇਹ ਡਿਸੀਜਨ ਇਹਦਾ ਲਿਆ ਜਾਊਗਾ।
ਠੀਕ ਹੈ, ਆ ਗਈ ਗੱਲ। ਠੀਕ, ਇਹੋ ਗੱਲ। ਭਰੋਸੇ ਸਿਰੇ ਲਾਉਂਦੇ ਜੇ ਆ। ਅਲਰਟ ਰਿਹੋ, ਤਿਆਰ ਰਿਹੋ, ਐ ਕਾਇਮ ਹੋ ਕੇ ਰਿਹੋ। ਮੈਸੇਜ ਪੈਣੇ ਜੇ ਸਾਡੇ ਜ਼ਿਲ੍ਹੇ 'ਚ, ਤੇ ਮੈਸੇਜ ਤੁਸੀਂ ਪਾਉਣੇ ਜ਼ੋਨਾਂ 'ਚ, ਤੇ ਜ਼ੋਨਾਂ ਵਾਲਿਆਂ ਪਾਉਣੇ ਪਿੰਡਾਂ 'ਚ, ਤੇ ਫਿਰ ਉਹ ਮੈਸੇਜ ਤਿਆਰੀ ਜੇ।
ਸਾਹਿਬ ਦਾ, ਤਲਾ ਸਾਹਿਬ ਦਾ ਇੱਕੋ ਸੀਗਾ ਕਿ ਸਾਡੀ ਮੀਟਿੰਗ ਜਿਹੜੀ ਰਖਾਈ ਜਾਵੇ ਡੀਆਈ ਸਾਹਿਬ ਦੇ ਨਾਲ। ਤੇ ਜਿਹੜੀ ਮੀਟਿੰਗ ਆ, ਉਹ ਆਪਾਂ ਤੁਹਾਡੀ ਜਿਹੜੀ ਆ 15 ਤਰੀਕ ਜਿਹੜੀ ਆ ਡੀਆਈ ਸਾਹਿਬ ਦੇ ਰਖਾ ਦਿੱਤੀ ਹੈਗੀ। ਤੇ ਜਿਹੜਾ ਕੰਮ ਚੱਲਦਾ ਪਿਆ ਵਾ, ਪਿੱਛੇ ਚੱਲਦਾ ਪਿਆ ਵਾ, ਜਿਹੜਾ ਪੋਜੈਸ਼ਨ ਅਸੀਂ ਆਲਰੇਡੀ ਲਿਆ ਹੋਇਆ, ਉਹਦੇ ਵਿੱਚ ਕੋਈ ਜਿਹੜੀ ਰੁਕਾਵਟ ਨਾ ਪਾਈ ਜਾਵੇ। ਬਸ ਸਾਡੇ ਵੱਲੋਂ ਇਹੀ ਆ।
ਜਿਹੜਾ ਤੇ ਹੁਣ ਜਿੱਥੇ ਪੋਜੈਸ਼ਨ ਲਿਆ ਵਾ ਪਹਿਲਾਂ, ਉੱਥੇ ਰੁਕਾਵਟ ਨਹੀਂ, ਆਹ ਹੋਲਡ ਕੀਤਾ ਜਾਊ, ਇਹ ਆਪਣੀ ਗੱਲ।
ਕੋਈ ਗੱਲ ਨਹੀਂ, ਇਹ ਤਾਂ ਜਿੰਨੀ ਦੇਰ ਤੱਕ ਆ ਦੇਖੋ ਜਿਹੜੇ ਪਿੱਛੇ ਚੱਲਦਾ ਪਿਆ ਵਾ, ਜਿਹੜਾ
ਕੰਮ ਹੀ ਉਹ ਚੱਲਣਾ ਜੀ।
ਉਹ ਚੱਲਦਾ।
ਪਿੱਛੇ ਚੱਲਦਾ ਪਿਆ ਉਹਦੇ ਵਿੱਚ ਹੀ ਜਿਵੇਂ ਰਸਤੇ ਵਿੱਚ ਕੋਈ ਰੁਕਾਵਟ ਪਾਈ ਜਾਂਦੀ ਆ, ਜੇ ਇਹਨਾਂ ਨੇ ਕਿਹਾ ਕਮਿਟਮੈਂਟ ਕੀਤੀ ਆ ਕਿ ਜਿਹੜੇ ਕੁਛ ਘਰ ਹੈਗੇ ਵੀ ਰੋਡ ਜਿਹੜੀ ਸਾਡੀ ਭੱਜਦੀ ਆ, ਉਹ ਰੋਡ ਵੀ ਕਹਿੰਦੇ ਪਏ ਅਸੀਂ ਬਣਾ ਕੇ ਦੇਵਾਂਗੇ ਤੁਹਾਨੂੰ, ਰੋਡ ਕੋਈ ਨਹੀਂ ਇਸ ਤਰ੍ਹਾਂ ਹੋਏਗੀ, ਤੇ ਉਹ ਉਸ ਕੰਮ ਵਿੱਚ ਕੋਈ ਰੁਕਾਵਟ ਨਾ ਤੁਹਾਡੇ ਵੱਲੋਂ ਪਾਈ ਜਾਵੇ।
ਇਹ ਹੋਲਡ ਰਹੂਗਾ।
ਤੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ ਹੈਗੇ ਉਹਦੇ ਬਾਰੇ ਉਹ ਜਿਹੜਾ ਉਹ ਕਰ ਰਿਹਾ, ਉਹਨਾਂ ਦੇ ਨਾਲ ਵੀ ਉਹ ਸਾਰਾ ਡਿਸਕਸ ਕਰਕੇ ਉਹ ਕਰਦੇ ਨੇ, ਤੇ ਮੀਟਿੰਗ ਤੋਂ ਬਾਅਦ ਬਾਕੀ ਜਿਹੜਾ ਡਿਸੀਜਨ ਲਿਆ ਜਾਊਗਾ ਉਹਦੇ ਨਾਲ ਆਪਾਂ ਆਵਾਂਗੇ।
ਆ ਠੀਕ ਹੈ ਮੈਡਮ ਜੀ, ਇਹ ਸ਼ਬਦ ਆਪਣੇ ਜਿਹੜੇ ਉਹਨੂੰ ਰਿਪੀਟ ਕਰਦੀ ਹੈ ਵੀ ਆ ਓਨਾ ਚਿਰ ਕੰਮ ਹੋਲਡ ਰਹੂਗਾ ਜਿੰਨਾ ਚਿਰ ਆਪਣੀ ਜਿਹੜੀ ਕਮਿਟਮੈਂਟ ਹੋਈ।
ਦੇਖੋ, ਇਹ ਜਦੋਂ ਪਿੱਛੇ ਹੀ ਕੰਮ ਚੱਲਦਾ ਆਣਾ ਹਨਾ, ਇਹ ਤੇ ਇੱਕੇ ਦਮ ਤੇ ਹੋ ਹੀ ਨਹੀਂ ਜਾਣਾ ਸਾਰਾ
ਨਹੀਂ, ਜਿੱਥੇ ਚੱਲਦੀ ਚੱਲਣਾ ਹੀ
ਜਿੰਨਾ ਕਬਜ਼ੇ ਜਿੱਥੇ
ਕੰਮ।
ਉੱਥੇ ਹੈ ਜੀ।
ਲਏ ਆ,
ਉਹ ਚੱਲਣਾ ਹੀ ਉੱਥੇ ਆ।
ਹਾਂ, ਜਿੱਥੇ ਕਬਜ਼ੇ ਲਏ ਉੱਥੇ ਕੰਮ ਹੋਊਗਾ ਸਟਾਰਟ।
ਦੇਖੋ ਜੀ ਮੈਡਮ ਜੀ, ਜਿੱਥੇ ਕਬਜ਼ੇ ਲਏ ਆ ਉੱਥੇ ਨਹੀਂ ਇਹ ਰੋਕਦੇ, ਔਰ ਨਵੇਂ ਕਬਜ਼ੇ ਜਿਹੜੇ ਆ ਤੇ ਇਹ ਕੰਮ ਜਿਹੜਾ ਇਹ ਹੋਲਡ ਰਹੂਗਾ, ਆਪਣੀ ਕਮਿਟਮੈਂਟ ਉੱਥੇ ਹੋਈ ਹੈ, ਇਹ ਬੋਲਣਾ ਪੈਣਾ।
ਇਹ ਕੰਮ ਸਤਾਲਾ ਸਾਹਿਬ ਅਜੇ ਤਾਂ ਇੱਕ ਫਿਲਹਾਲ ਤਾਂ ਆਪਾਂ ਅਜੇ ਰੁਕਿਆ ਹੀ ਆ ਕੰਮ ਆਪਣਾ ਇਹ ਵਾਲਾ। ਆਪਾਂ ਜਿਹੜਾ ਪਿੱਛੇ ਕੰਮ ਚੱਲਦਾ ਆਉਂਦਾ ਆਪਾਂ ਉਹਦੇ ਚ ਕਰਾਂਗੇ ਕਵਰ।
ਉਹ ਕੰਮ ਚੱਲੇ ਜਿੱਥੇ ਇਹਨਾਂ ਕਬਜ਼ੇ ਲਏ ਆ ਜਾਂ ਜਿੰਨਾ ਪੇਮੈਂਟ ਚੁੱਕੀ ਆ ਉਹ ਚੱਲੇ, ਆਹ ਕੰਮ ਹੋਲਡ ਮੀਟਿੰਗ ਤੱਕ ਕੀਤਾ ਜਾਵੇ। ਆਪਣੀ ਗੱਲ ਇਹ ਹੋਈ ਆ, ਮੈਂ ਪਹਿਲਾਂ ਵੀ ਉੱਥੇ ਕਹੀ ਗੱਲ, ਇਹ ਬੋਲਣਾ।
ਉਹੀ ਆ ਮੀਟਿੰਗ 15 ਤਰੀਕ ਰਖਾਈ ਗਈ ਆ, ਤੁਹਾਡੀ ਮੀਟਿੰਗ ਰਖਾਈ ਗਈ, ਉਸ ਤੋਂ ਬਾਅਦ ਜਿਹੜਾ ਇਹ ਡਿਸੀਜਨ ਇਹਦਾ ਲਿਆ ਜਾਊਗਾ।
ਠੀਕ ਹੈ, ਆ ਗਈ ਗੱਲ, ਠੀਕ।
ਠੀਕ ਆ, ਓਕੇ।